ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਉਹ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਦੇ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਕਿਸਾਨ ਸਾਥੀਓ, ਅੱਜ ਦਾ ਸਾਡਾ ਵਿਸ਼ਾ ਹੈ ਕਿ ਝੋਨੇ ਦੀ ਤੰਦਰੁਸਤ ਪਨੀਰੀ ਕਿਵੇਂ ਤਿਆਰ ਕਰੀਏ। ਕਿਸਾਨ ਸਾਥੀਓ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਆ ਕਿ Punjab ਦੇ ਵਿੱਚ ਤਿੰਨ ਤਰੀਕਾਂ ਜਿਹੜੀਆਂ ਮਿੱਥੀਆਂ ਗਈਆਂ ਨੇ ਝੋਨੇ ਦੀ ਲਵਾਈ ਕਰਨ ਦੀਆਂ, 1 ਜੂਨ, 5 ਜੂਨ ਤੇ 10 ਜੂਨ। ਸਾਡਾ ਜ਼ਿਲ੍ਹਾ ਗੁਰਦਾਸਪੁਰ ਦੀ ਜਿਹੜੀ ਆ ਲਵਾਈ ਦਾ ਸਮਾਂ ਜਿਹੜਾ ਵਾ ਉਹ 5 ਜੂਨ ਹੈ। 5 ਜੂਨ ਦਾ ਮਤਲਬ ਕਿ ਬਹੁਤੇ ਕਿਸਾਨ ਵੀਰਾਂ ਨੇ 5 ਮਈ ਦੇ ਲਾਗੇ ਚਾਗੇ ਹੀ ਪਨੀਰੀ ਬੀਜੀ ਹੋਏਗੀ ਤੇ ਉਸ ਹਿਸਾਬ ਨਾਲ ਅੱਜ 25 ਤਰੀਕ ਹੈ ਤਾਂ 15 ਤੋਂ 20 ਦਿਨ ਦੀ ਪਨੀਰੀ ਜਿਹੜੀ ਆ ਉਹ ਤਕਰੀਬਨ ਜਿਹੜੀ ਹੋ ਗਈ ਹੈ। ਸੋ ਕਿਸਾਨ ਸਾਥੀਓ, Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਝੋਨੇ ਦੀ ਤੰਦਰੁਸਤ ਪਨੀਰੀ ਬੀਜ ਤਿਆਰ ਕਰਨ ਲਈ ਬਿਜਾਈ ਸਮੇਂ ਹੀ ਕੁਛ ਖਾਦਾਂ ਦੀ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ, ਜਿਹੜੀ ਕਿ ਉਦੋਂ ਪਾ ਦਿੱਤੀ ਜਾਂਦੀ ਹੈ। ਉਸ ਦੇ ਵਿੱਚ 4-5 kilo urea, 7-8 kilo single super phosphate, ਇਸੇ ਤਰ੍ਹਾਂ 3 ਤੋਂ 4 ਕਿਲੋ ਜ਼ਿੰਕ ਸਲਫੇਟ ਉਹ ਪਵਾ ਕੇ ਅਸੀਂ ਤੰਦਰੁਸਤ ਪਨੀਰੀ ਜਿਹੜੀ ਤਿਆਰ ਕਰ ਸਕਦੇ ਹਾਂ। ਇਸ ਦੇ ਬਾਵਜੂਦ ਕਈ ਵਾਰੀ ਕੁਛ ਖੁਰਾਕੀ ਤੱਤਾਂ ਦੀ ਘਾਟ ਜਿਹੜੀ ਹੈ ਉਹ ਬਾਅਦ ਵਿੱਚ ਆ ਜਾਂਦੀ ਹੈ। ਉਸ ਦੇ ਵਿੱਚ ਲੋਹਾ ਤੇ ਜ਼ਿੰਕ ਸਲਫੇਟ ਦੀ ਘਾਟ ਜਿਹੜੀ ਆ ਉਹ ਆਮ ਦੇਖੀ ਗਈ ਹੈ। ਇਸ ਤੋਂ ਇਲਾਵਾ ਯੂਰੀਆ ਦਾ ਵੀ ਇੱਕ ਵਾਰੀ ਦੂਜੀ ਕਿਸ਼ਤ ਜਿਹੜੀ ਆ ਪਾ ਦੇਣ ਦੀ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ। ਜੇਕਰ ਅਸੀਂ ਲੋਹੇ ਦੀ ਘਾਟ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਜਦੋਂ 15-20 ਦਿਨ ਦੀ ਪਨੀਰੀ ਹੋ ਜਾਂਦੀ ਆ ਤਾਂ ਕਈ ਦੇਖਿਆ ਗਿਆ ਕਿ ਕਈ ਥਾਵਾਂ ਦੇ ਉੱਤੇ ਜਿਹੜੀ ਪਨੀਰੀ ਜਿਹੜੀ ਆ ਉਹ ਧੌੜੀਆਂ ਦੇ ਵਿੱਚ ਪੀਲੇ ਰੰਗ ਦੀ ਪੈ ਜਾਂਦੀ ਹੈ, ਪਲੱਤਨ ਆ ਜਾਂਦੀ ਆ, ਪੀਲਾਪਣ ਆ ਜਾਂਦਾ, ਵੱਧਦੀ ਨਹੀਂ ਪਨੀਰੀ। ਉਹਨੂੰ ਕਿਸਾਨਾਂ ਵੱਲੋਂ ਯੂਰੀਆ ਵੀ ਪਾਈ ਜਾਂਦੀ ਪਰ ਉਹ ਵੱਧਦੀ ਨਹੀਂ ਹੈ। ਉਹ ਇਸ ਕਰਕੇ ਨਹੀਂ ਵੱਧਦੀ, ਜਿੰਨਾ ਚਿਰ ਅਸੀਂ ਉਸ ਖੁਰਾਕੀ ਤੱਤ ਦੀ, ਲੋਹੇ ਦੀ ਖੁਰਾਕੀ ਤੱਤ ਦੀ ਪੂਰਤੀ ਨਹੀਂ ਕਰਾਂਗੇ, ਉਹ ਨਹੀਂ ਵਧੇਗੀ। ਕਿਉਂਕਿ ਲੋਹਾ ਥੋੜ੍ਹੀ ਮਾਤਰਾ ਦੇ ਵਿੱਚ ਫਸਲ ਨੂੰ ਚਾਹੀਦਾ ਪਰ ਹੁੰਦਾ ਬਹੁਤ ਜ਼ਰੂਰੀ ਹੈ। ਸੋ ਇਸ ਦੀ ਪੂਰਤੀ ਕਰਨ ਲਈ ਇੱਕ ਅੱਧਾ ਕਿਲੋ ਤੋਂ ਲੈ ਇਸ ਖੁਰਾਕੀ ਤੱਤ ਦੀ ਪੂਰਤੀ ਕਰਨ ਲਈ ਅੱਧਾ ਕਿਲੋ ਤੋਂ ਲੈ ਕੇ 1 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਸੋ ਇਸ ਖੁਰਾਕੀ ਤੱਤ ਦੀ ਪੂਰਤੀ ਲਈ ਅੱਧਾ ਕਿਲੋ ਤੋਂ 1 ਕਿਲੋ ਫੈਰਸ ਸਲਫੇਟ ਨੂੰ 100 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਉਹ ਆਪਾਂ ਛਿੜਕਾਅ ਜਿਹੜਾ ਵਾ ਉਹ ਆਪਾਂ ਕਰ ਸਕਦੇ ਹਾਂ। ਜੇਕਰ ਜ਼ਰੂਰਤ ਪਵੇ ਤਾਂ ਹਫ਼ਤੇ ਹਫ਼ਤੇ ਬਾਅਦ ਦੋ ਸਪਰੇਅ ਜਿਹੜੇ ਛਿੜਕਾਅ ਜਿਹੜੇ ਹੋਰ ਆਪਾਂ ਕੀਤੇ ਜਾ ਸਕਦੇ ਆ। ਸੋ ਇਹ ਜਿਹੜੀ ਖੁਰਾਕੀ ਤੱਤ ਦੀ ਪੂਰਤੀ ਲਈ ਜਦੋਂ ਤੁਸੀਂ ਦੇਖੋਗੇ ਕਿ ਯਕਦਮ ਜਿਹੜਾ ਉਹਦੀ ਜਿਹੜੀ ਗਰੋਥ ਵਧੇਗੀ ਤੇ ਸਾਡੀ ਜਿਹੜੀ ਤੰਦਰੁਸਤ ਪਨੀਰੀ ਜਿਹੜੀ ਆ ਉਹ ਆਪਾਂ ਤਿਆਰ ਕਰ ਸਕਦੇ ਹਾਂ। ਸੋ ਇਸ ਤੋਂ ਇਲਾਵਾ ਜ਼ਿੰਕ ਸਲਫੇਟ ਦੀ ਘਾਟ ਆ ਸਕਦੀ ਆ। ਕਈ ਵਾਰੀ ਕਈ ਕਿਸਾਨ ਵੀਰਾਂ ਨੇ ਜ਼ਿੰਕ ਪੈ ਜਾਂਦੀ ਹੈ ਪਰ ਕਈ ਵਾਰ ਨਹੀਂ ਪਾਉਂਦੇ ਹੈਗੇ। ਉਸ ਤੋਂ ਬਾਅਦ ਜਿਹੜਾ ਪਨੀਰ ਦੇ ਵਿੱਚ ਵੀ ਜਿਹੜੀ ਉਹ ਜ਼ਿੰਕ ਦੀ ਘਾਟ ਆ ਸਕਦੀ ਹੈ। ਸੋ ਉਸ ਤੋਂ ਵਿੱਚ ਨਿਸ਼ਾਨੀ ਹੁੰਦੀ ਹੈ ਕਿ ਜਿਹੜੇ ਪੁਰਾਣੇ ਪੱਤੇ ਹੁੰਦੇ ਜੰਗਾਲੇ ਜਿਹੇ ਜਾਂਦੇ ਆ, ਪੱਤੇ ਜਿਹੜੇ ਬੂਟੇ ਜਿਹੜੇ ਆ ਉਹ ਗਿੱਠੇ ਰਹਿ ਜਾਂਦੇ ਆ, ਵੱਧਦੇ ਨਹੀਂ ਹੈਗੇ। ਸੋ ਇਸ ਖੁਰਾਕੀ ਤੱਤ ਵੀ ਬਹੁਤ ਥੋੜ੍ਹੀ ਮਾਤਰਾ ਵਿੱਚ ਚਾਹੀਦਾ ਪਰ ਹੁੰਦਾ ਬਹੁਤ ਜ਼ਰੂਰੀ ਹੈ।
ਇਸ ਦੀ ਪੂਰਤੀ ਲਈ, ਸੋ ਇਸ ਖੁਰਾਕੀ ਤੱਤ ਦੀ ਪੂਰਤੀ ਲਈ ਅੱਧਾ ਕਿਲੋ ਜ਼ਿੰਕ ਸਲਫੇਟ 21% ਜਾਂ 300 ਗ੍ਰਾਮ ਜ਼ਿੰਕ ਸਲਫੇਟ 33%, ਇਹਦਾ ਅਸੀਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ 100 ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕਰ ਸਕਦੇ ਹਾਂ ਤੇ ਜੇ ਜ਼ਰੂਰਤ ਪਵੇ ਤਾਂ ਇੱਕ ਛਿੜਕਾਅ ਹੋਰ ਕਰ ਲਓ, ਤਾਂ ਇਸ ਦੀ ਪੂਰਤੀ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਜਦੋਂ ਪਨੀਰੀ 15 ਤੋਂ 20 ਦਿਨ ਦੀ ਹੋ ਜਾਂਦੀ ਆ, ਤਾਂ Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇੱਕ ਸਿਫਾਰਿਸ਼ ਕੀਤੀ ਜਾਂਦੀ ਹੈ ਕਿ 4 ਤੋਂ 5 ਕਿਲੋ ਯੂਰੀਆ ਪ੍ਰਤੀ ਕਨਾਲ ਦੇ ਹਿਸਾਬ ਨਾਲ ਛੱਟਾ ਦੇ ਕੇ ਉਹਨੂੰ ਪਾ ਦਿੱਤਾ ਜਾਵੇ। ਉਸ ਨਾਲ ਜਿਹੜੀ ਪਨੀਰੀ ਜਿਹੜੀ ਆ ਉਹ ਤੁਹਾਡੀ ਬਹੁਤ ਵਧੀਆ ਤੰਦਰੁਸਤ ਜਿਹੜੀ ਆ ਜਲਦੀ ਤਿਆਰ ਹੋ ਜਾਏਗੀ। ਸੋ ਕਿਸਾਨ ਵੀਰੋ, ਕਿਸੇ ਦੇ ਕਹਿਣ ਦੇ ਉੱਤੇ, ਕਿਸੇ ਵੀ ਆਂਢੀ ਗੁਆਂਢੀ ਦੇ ਕਹਿਣ ਤੇ ਜਾਂ ਕਿਸੇ ਦੁਕਾਨਦਾਰ ਦੇ ਕਹਿਣ ਤੇ ਕੋਈ ਵੀ ਵਾਧੂ ਫਾਲਤੂ ਚੀਜ਼ਾਂ ਨਾ ਪਾਓ। ਜਿਹੜੀਆਂ ਤੁਹਾਨੂੰ ਸਿਫਾਰਿਸ਼ ਕੀਤੀਆਂ ਗਈਆਂ ਨੇ, ਉਹਦੇ ਨਾਲ ਹੀ ਤੁਹਾਡੀ ਜਿਹੜੀ ਪਨੀਰੀ ਜਿਹੜੀ ਆ ਉਹ ਟਾਈਮ ਸਿਰ ਜਿਹੜੀ ਆ ਉਹ ਤਿਆਰ ਹੋ ਜਾਏਗੀ। ਸੋ ਇੱਕ ਜ਼ਰੂਰ ਖਿਆਲ ਰੱਖਣਾ ਕਿ ਲਵਾਈ ਸਮੇਂ ਪਨੀਰੀ ਦੀ ਉਮਰ ਜਿਹੜੀ ਆ 25 ਤੋਂ 30 ਦਿਨ ਦੀ ਹੋਏ, ਹੱਦ ਜਿਹੜੀ ਆ 35 ਦਿਨ। ਜਿੰਨੀ ਆਪਾਂ ਲੇਟ ਕਰੀ ਜਾਵਾਂਗੇ, ਉਨੀ ਜਿਹੜੀ ਆ ਉਹ ਪ੍ਰੋਬਲਮ ਜਿਹੜੀ ਉਹਦੇ ਵਿੱਚ ਸ਼ਾਖਾ ਘੱਟ ਬਣਨਗੀਆਂ। ਮੰਨ ਲਓ ਜੇਕਰ 45 ਦਿਨ ਦੀ ਪਨੀਰੀ ਜਿਹੜੀ ਲਾਉਣੀ ਪੈ ਜਾਂਦੀ ਹੈ, ਫਿਰ ਅਸੀਂ 5 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਆਪਾਂ ਯੂਰੀਆ ਜਿਹੜੀ ਆ ਹੋਰ ਪਾ ਸਕਦੇ ਹਾਂ। ਸੋ ਇਸ ਤਰ੍ਹਾਂ ਕਰਕੇ ਅਸੀਂ ਤੰਦਰੁਸਤ ਪਨੀਰੀ ਜਿਹੜੀ ਆ ਆਪਾਂ ਤਿਆਰ ਕਰ ਸਕਦੇ ਹਾਂ। ਇਸ ਤੋਂ ਇਲਾਵਾ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਕੁਛ ਹੋਰ ਚੀਜ਼ਾਂ ਜਿਹੜੀਆਂ ਮਿਲਦੀਆਂ ਨੇ, ਬਾਇਓ ਫਰਟੀਲਾਈਜ਼ਰ, ਸਟਿਮੂਲੈਂਟ ਵਗੈਰਾ ਵਗੈਰਾ ਮਿਲਦੇ, ਉਹਦੀ ਪਾਉਣ ਦੀ ਲੋੜ ਨਹੀਂ ਹੈ। ਤਾਂ ਇਹੀ ਖੁਰਾਕੀ ਤੱਤ ਜਦੋਂ ਆਪਾਂ ਪੂਰੀ ਕਰ ਦਿਆਂਗੇ ਤਾਂ ਤੁਹਾਡੀ ਜਿਹੜੀ ਪਨੀਰੀ ਜਿਹੜੀ ਆ ਪੂਰੀ ਤੰਦਰੁਸਤ ਪੈਦਾ ਹੋਏਗੀ। ਸੋ ਕਿਸਾਨ ਸਾਥੀਓ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਇਸ ਨੂੰ ਅਗਾਂਹ ਹੋਰ ਆਪਣੇ ਸੱਜਣਾ, ਮਿੱਤਰਾਂ, ਗੁਆਂਢੀਆਂ, ਆਂਢੀਆਂ ਗੁਆਂਢੀਆਂ ਤੱਕ ਪਹੁੰਚਾਓ, ਸ਼ੇਅਰ ਕਰੋ ਤੇ ਇਸ ਨੂੰ YouTube channel ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਜੋ ਆਉਣ ਵਾਲੀਆਂ ਜਿਹੜੀਆਂ ਵੀਡੀਓ ਨੇ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।